ਵੇਖੋ, ਸਾਰਿਆਂ ਨੂੰ ਪਹਿਲੇ ਤਾਂ ਮੈਂ ਕੇਜਰੀਵਾਲ ਸਾਹਿਬ ਦੀ ਗੱਲ ਦਾ ਜਵਾਬ ਦੇਣਾ। ਤੁਸੀਂ ਦੋਨੋਂ ਰੰਧਾਵਿਆਂ ਦੇ ਵਿੱਚ ਗੱਲ ਕਹੀ ਹੈ ਕਿ ਇੱਕ ਇਮਾਨਦਾਰ, ਇੱਕ ਬੇਈਮਾਨ। ਪਹਿਲੀ ਗੱਲ ਤਾਂ ਮੈਂ ਕੇਜਰੀਵਾਲ ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਇੱਕ ਚੋਰ ਜੱਜ ਦਾ ਰੋਲ ਅਦਾ ਕਰ ਸਕਦਾ? उल्टा चोर कोतवाल को डांट रहा है, ਇਹ ਇੱਕ ਪੁਰਾਣੀ ਕਹਾਵਤ ਬਣੀ ਸੀ। 6 ਮਹੀਨੇ ਸ਼ਰਾਬ ਦੇ ਸਕੈਂਡਲ ਦੇ ਵਿੱਚ ਜੇ ਤਿਹਾੜ ਜੇਲ੍ਹ 'ਚ ਕੱਟ ਕੇ ਖੁਦ ਜ਼ਮਾਨਤੀ ਆਏ, ਕੀ ਇਹਨਾਂ ਕੋਲ ਕੋਈ ਅਧਿਕਾਰ ਹੈ ਕਿਸੇ ਤੇ ਗੱਲਬਾਤ ਸਵਾਲ ਚੁੱਕਣ ਦਾ? ਤੇ ਦੂਜੀ ਗੱਲ ਮੈਂ ਇਹ ਵੀ ਦੱਸ ਦੇਵਾਂ ਤੁਹਾਨੂੰ, ਸਾਰੇ ਏਰੀਏ ਨੂੰ ਪੁੱਛ ਕੇ ਵੇਖੋ, ਉਹਨਾਂ ਨੂੰ ਸਾਰਿਆਂ ਨੂੰ ਪਤਾ ਹੈ, ਜਿਹੜੇ ਪਿਛਲੇ 12-12, 14-14 ਇਲੈਕਸ਼ਨਾਂ ਜਿੱਤੇ ਨੇ, ਜਿਨ੍ਹਾਂ ਦੇ ਸੁਰਗਵਾਸੀ ਪਿਤਾ ਜਿੱਤੇ ਨੇ, ਜਿਹੜੇ ਆਪ ਚਾਰ ਚਾਰ ਪੰਜ ਪੰਜ ਵਾਰ ਇਲੈਕਸ਼ਨਾਂ ਲਗਾਤਾਰ ਜਿੱਤੇ ਨੇ, ਪੰਜ ਪੰਜ ਸੱਤ ਸੱਤ ਵਾਰ ਬਜ਼ੁਰਗ ਜਿੱਤੇ ਨੇ, 10-10, 11-11 ਇਲੈਕਸ਼ਨਾਂ ਜਿੱਤਣ ਵਾਲੇ ਇਮਾਨਦਾਰ ਹੀ, ਪੱਕੇ ਇਮਾਨਦਾਰ ਹੀ ਵਿਅਕਤੀ ਨੂੰ ਵੋਟ ਪੈ ਸਕਦੀ। ਬੇਈਮਾਨਾਂ ਦਾ ਪਹਿਲੇ ਵੀ ਵੋਟ ਨਹੀਂ ਪਈ ਤੇ ਬੇਈਮਾਨਾਂ ਨੂੰ ਹੁਣ ਵੀ ਨਹੀਂ ਪਈ। ਤੋ ਆਪੇ ਲੋਕ ਇਸ ਗੱਲ ਦਾ ਜਵਾਬ ਦੇਣਗੇ। ਮੈਨੂੰ ਅਫਸੋਸ ਹੈ, ਮੁੱਦਿਆਂ ਤੇ ਰਹਿਣਾ ਚਾਹੀਦਾ ਸੀ। ਜਿੱਥੇ ਵੀ ਕਿਤੇ ਖੁਦਕੁਸ਼ੀਆਂ ਹੋਈਆਂ, ਮੈਂ ਤੁਹਾਨੂੰ ਦੱਸਿਆ ਕਿ ਇੱਕ ਪਿੰਡ 'ਚ ਮੈਂ ਨਿਦਾਮਪੁਰ ਪਿੰਡ ਸੰਗਰੂਰ ਦਾ ਜਾ ਕੇ ਆਇਆ, ਅਜੇ ਤੱਕ ਚੀਫ ਮਿਨਿਸਟਰ ਨਹੀਂ ਗਿਆ, ਕੇਜਰੀਵਾਲ ਸਾਹਿਬ ਨਹੀਂ ਗਏ, ਕੋਈ ਮਿਨਿਸਟਰ ਨਹੀਂ ਗਿਆ, ਕੋਈ ਇਹਨਾਂ ਦਾ ਐਮਐਲਏ ਤੇ ਐਮਪੀ ਨਹੀਂ ਗਿਆ। ਤੇ ਕੇਜਰੀਵਾਲ ਸਾਹਿਬ ਨੇ ਇਸ ਗੱਲ ਦਾ ਯਕੀਨ ਦਿਵਾਇਆ ਸੀ ਕਿ ਸਾਡੀ ਸਰਕਾਰ ਆਏਗੀ, ਅਪ੍ਰੈਲ ਦੇ ਮਹੀਨੇ 'ਚੋਂ ਕੋਈ ਵੀ ਖੁਦਕੁਸ਼ੀ ਹੋਏਗੀ, ਮੈਂ ਪਰਸਨਲੀ ਰਿਸਪੌਂਸਿਬਲ ਹੋਊਂਗਾ ਖੁਦਕੁਸ਼ੀਆਂ ਦਾ। ਕਿਤੇ ਗਿਆ ਜੀ? ਨਸ਼ਾ ਮੁਕਤ ਦੀ ਆਪਾਂ ਗੱਲ ਕਰ ਲਈਏ, ਇਹਨਾਂ ਦੇ ਪੁਲਿਸ ਸਟੇਸ਼ਨਾਂ ਦੇ ਬਾਹਰ ਟੈਲੀਫੋਨ, ਜਦੋਂ ਤੁਸੀਂ ਬਾਹਰ ਨਿਕਲੋਗੇ ਨਾ, ਹਰ ਪੁਲਿਸ ਸਟੇਸ਼ਨ ਦੀ ਕੰਧ ਤੇ ਜਿੱਥੇ ਸੰਤਰੀ ਖਲੋਤਾ ਹੈ, ਉੱਥੇ ਟੈਲੀਫੋਨ ਨੰਬਰ ਦਿੱਤੇ ਨੇ ਕਿ ਜਿਹਨੇ ਹੋਮ ਡਿਲੀਵਰੀ ਕਰਾਣੀ, ਇੱਥੋਂ ਲੈ ਲਓ। ਆ ਤੁਸੀਂ ਮੈਨੂੰ ਦੱਸੋ, ਫੜਨਾ ਇਹਨਾਂ ਨੇ ਕੀ ਹੈ? ਮੈਨੂੰ ਕਿਸੇ ਨੇ ਪੁੱਛਿਆ ਸੀ ਕਿ ਨਸ਼ਾ ਮੁਕਤ ਨਹੀਂ ਹੋਇਆ। ਮੈਂ ਕਿਹਾ 2.5 ਸਾਲਾਂ 'ਚ ਇਹ ਭਗਵੰਤ ਮਾਨ ਨੂੰ ਇਕੱਲੇ ਨੂੰ ਨਸ਼ਾ ਮੁਕਤ ਨਹੀਂ ਕਰ ਸਕੇ, ਪੰਜਾਬ ਕਿਸ ਤਰ੍ਹਾਂ ਹੋਏਗਾ?
ਸਰ, ਮੰਡੀਆਂ ਦੇ ਹਾਲਾਤ ਕਿੱਦਾਂ? ਕਿਸਾਨ ਅਜੇ ਤੱਕ ਕਣਕ ਨਹੀਂ ਬੀਜੀ ਜਾ ਰਹੀ, ਝੋਨਾ ਨਹੀਂ ਚੁੱਕਿਆ ਜਾ ਰਿਹਾ।
ਇਹ ਰਲ ਕੇ, ਦੇਖੋ, ਇਹ ਗੱਲ ਚੰਗੀ ਤਰ੍ਹਾਂ ਸੁਣ ਲਓ, ਇਹ ਭਗਵੰਤ ਨੇ ਰਲ ਕੇ ਬੀਜੇਪੀ ਨਾਲ ਕਿਸਾਨ ਦੀ, ਖੇਤ ਮਜ਼ਦੂਰ ਦੀ, ਸਾਡੇ ਆੜ੍ਹਤੀ ਦੀ ਤੇ ਸਾਡੇ ਸ਼ੈਲਰ ਵਾਲੇ ਦੀ ਲੁੱਟ ਕਰਾਈ। 300 ਰੁਪਈਆ ਐਵਰੇਜ ਪੰਜਾਬ ਦੇ ਵਿੱਚ ਝੋਨਾ ਮੰਡੀਆਂ 'ਚ ਸਸਤਾ ਵਿਕਿਆ, 300। ਮੇਰੀ ਇੱਕ ਧਿਆਨ ਕਰੋ, 185 ਲੱਖ ਮੈਟ੍ਰਿਕ ਟਨ ਝੋਨਾ ਆਉਂਦਾ। ਜੇ 300 ਦੀ ਐਵਰੇਜ ਲਾਈਏ ਤੇ 5500 ਤੋਂ 6000 ਕਰੋੜ ਰੁਪਈਆ ਕਿਸਾਨਾਂ ਦੀ ਜੇਬ ਚੋਂ ਕੱਢਿਆ ਗਿਆ, 5.5। ਅੱਛਾ, ਅਗਲੀ ਗੱਲ, ਹੁਣ ਜਿਹੜੀ ਗੱਲ ਰੰਧਾਵਾ ਸਾਹਿਬ ਨੇ ਪਿਛਲੇ ਪਿੰਡ 'ਚ ਕਹੀ ਸੀ, ਅਸੀਂ ਬਹੁਤ ਜਲਦ ਆਪਣੇ ਵਕੀਲਾਂ ਨਾਲ ਗੱਲ ਕਰ ਰਹੇ। ਜਿਹੜੀ ਗੱਲ ਸਰਦਾਰ ਹਮੀਰ ਸਿੰਘ ਵੈਟਰਨ ਜਰਨਲਿਸਟ ਨੇ ਕਹੀ ਕਿ ਡੀਸੀ ਗੁਰਦਾਸਪੁਰ ਨੇ ਕੋਈ 2100 ਰੁਪਏ ਦਾ ਕੋਈ ਸੌਦਾ ਸਿੱਧੇ ਤੌਰ ਕਰਵਾਇਆ ਕਿਸਾਨਾਂ ਦਾ, ਆੜ੍ਹਤੀਆਂ ਦਾ, ਜਾਂ ਜੋ ਵੀ ਉੱਥੇ ਗੱਲ ਕੀਤੀ ਹੈ ਕਿ 2320 ਦੀ ਜਗ੍ਹਾ ਤੇ ਜੇ ਗੱਲ ਐਸਟੈਬਲਿਸ਼ ਹੋ ਗਈ, we will seek a CBI inquiry into this. ਅਸੀਂ ਸੀਬੀਆਈ the, but ਅਸੀਂ ਪਹਿਲੇ, ਇੱਕ ਮਿੰਟ ਧਿਆਨ ਕਰਿਓ, ਅਸੀਂ ਪਹਿਲੇ ਆਪਣੇ ਵਕੀਲ ਦੇ ਨਾਲ ਅੱਜ ਹੀ ਚੰਡੀਗੜ੍ਹ ਗੱਲ ਕਰ ਰਹੇ ਹਾਂ। ਜੇ ਇਹ ਚੀਜ਼ ਐਸਟੈਬਲਿਸ਼ ਹੋ ਸਕਦੀ ਹੋਈ ਤੇ we will get it fully investigated ਕਿ ਜਿਹੜਾ ਐਡਾ ਵੱਡਾ ਸਕੈਮ ਹੈ, ਹੋ ਸਕਦਾ ਸਾਰੇ ਪੰਜਾਬ 'ਚ ਹੀ ਹੋ ਰਿਹਾ, ਬਟ ਇੱਥੇ ਤੇ ਔਨ ਰਿਕਾਰਡ ਸਾ ਹਮੀਰ ਸਿੰਘ ਨੇ ਕਿਹਾ, ਜੇ ਉਹਨਾਂ ਕੋਲ ਪ੍ਰੂਫ ਹੈ, ਸਾ ਹਮੀਰ ਸਿੰਘ ਕੋਲ ਅਸੀਂ ਪ੍ਰੂਫ ਲਵਾਂਗੇ। ਅਸੀਂ ਕਚਹਿਰੀ ਵਿੱਚ ਇਹ ਗੱਲ ਕਵਾਂਗੇ ਕਿ ਸੈਂਟਰਲ ਬਿਊਰੋ ਆਫ ਇਨਵੈਸਟੀਗੇਸ਼ਨ ਇਸ ਵੱਡਾ ਜਿਹੜਾ ਚਾਰਜ ਹੈ ਉਹਦੀ ਇਨਵੈਸਟੀਗੇਸ਼ਨ।
ਪਰ ਕੁਲਦੀਪ ਸਿੰਘ ਧਾਲੀਵਾਲ ਕੱਲ੍ਹ ਆਏ ਸੀਗੇ, ਉਹਨਾਂ ਨੇ ਕਿਹਾ ਕਿ ਗੁੰਡਾਜ਼ਮ ਜਿਹੜਾ ਵਾ ਇਹ ਪਹਿਲੀਆਂ ਸਰਕਾਰਾਂ ਨੇ ਜਿਹੜਾ ਵਾ ਕੀਤਾ ਵਾ, ਹੁਣ ਨਹੀਂ। ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ?
ਗੁੰਡਾ?
ਜਿਹੜਾ ਗੈਂਗਸਟਰਵਾਦ ਜਿਹੜਾ ਆ, ਪਹਿਲੀਆਂ ਸਰਕਾਰਾਂ ਨੇ।
ਕੀਤੀ ਹੈ ਇਹਨਾਂ ਨੇ ਤੇ ਡੀਸੀ ਸਾਹਿਬ ਕਹਿੰਦੇ ਕੋਈ ਗੈਂਗਸਟਰਵਾਦ ਦਾ ਮੁੱਦਾ ਹੈ ਨਹੀਂ। ਡੀਸੀ ਸਾਹਿਬ ਨੇ ਪ੍ਰੈਸ ਕਾਨਫਰੰਸ ਕੀਤੀ ਜਦ ਕਿ ਇਹਨਾਂ ਨੇ ਸ਼ਿਕਾਇਤ ਕੀਤੀ ਹੈ।
ਕਾਕਾ ਜੀ, ਮੇਰੀ ਗੱਲ ਸੁਣੋ, ਡੀਸੀ ਹੋਰ ਕੀ ਕਹੇ ਜੀ? ਇਹਨਾਂ ਦੇ ਗੈਂਗਸਟਰ, ਗੈਂਗਸਟਰ ਦੇ ਰਿਸ਼ਤੇਦਾਰ ਘਰੋਂ ਘਰ ਸਰਪੰਚਾਂ ਕੋਲ ਜਾ ਰਹੇ ਨੇ। ਉਹ ਵੀ ਗੱਲ ਰੰਧਾਵਾ ਸਾਹਿਬ ਨੇ ਕਹੀ, ਮੈਂ ਪ੍ਰੂਫ ਦਵਾਂਗਾ। ਇਹਨਾਂ ਦੇ ਪ੍ਰੈਜ਼ੈਂਟ ਮੰਤਰੀ ਜਿਹੜੇ ਇੱਥੇ ਫਿਰ ਰਹੇ ਨੇ, ਬਹੁਤ ਸਾਰੇ ਪੰਜਾਬ ਦੇ ਨਾਮੀ ਗੈਂਗਸਟਰ ਤੇ ਉਹਨਾਂ ਦੇ ਰਿਸ਼ਤੇਦਾਰ ਉਹਨਾਂ ਦੀਆਂ ਗੱਡੀਆਂ 'ਚ ਨੇ, ਨਜਾਇਜ਼ ਵੈਪਨਸ ਨਾਲ ਲੈ ਰਹੇ ਨੇ। They have already conceded defeat. ਇਹ ਗੱਲ ਉਹ ਮੰਨ ਚੁੱਕੇ, ਅਸੀਂ ਹਾਰ ਚੁੱਕੇ। ਜੇ ਇੱਥੋਂ ਦਾ ਇੱਕ ਨੋਨ ਗੈਂਗਸਟਰ ਆਪਣੇ ਰਿਸ਼ਤੇਦਾਰਾਂ ਨੂੰ ਕਰਕੇ ਫੋਨ ਤੇ ਗੱਲਾਂ ਕਰਾ ਰਿਹਾ, ਉਹਦਾ ਮਤਲਬ ਉਹ ਕੰਸੀਡ ਕਰਕੇ ਕਿ ਅਸੀਂ ਹਾਰ ਚੁੱਕੇ ਹਾਂ।
ਪਰ ਡੀਸੀ ਸਾਹਿਬ ਡਿਨਾਈ ਕਰ ਰਹੇ ਆ ਗੱਲ ਨੂੰ।
ਡੀਸੀ ਸਾਹਿਬ ਤੇ ਡਿਨਾਈ ਕਰ, ਉਹ ਐਕਸੈਪਟ ਕਰ ਸਕਦਾ? ਤੁਸੀਂ ਮੈਨੂੰ ਇਹ ਦੱਸੋ।
ਸਰ, ਇਹ ਵਿਧਾਨ ਸਭਾ ਚੁੱਕਿਆ ਜਾਏਗਾ ਮੁੱਦਾ?
ਕਾਕਾ, ਪਹਿਲੇ ਹੀ ਚੁੱਕਿਆ ਜਾਏਗਾ, ਕਚਹਿਰੀ ਚੁੱਕਾਂਗੇ। ਵਿਧਾਨ ਸਭਾ ਜਦੋਂ ਤੱਕ ਆਏਗੀ, ਉਦੋਂ ਤੱਕ ਇਹਨਾਂ ਦੀ ਸਭਾ ਓਵਰ ਹੋ ਗਈ ਹੋਣੀ ਹੈ।
ਠੀਕ ਹੈ।